ਫਰਜ਼ ਆ ਵੀਡੀਓ ਕਰਨ ਦਾ। ਜਿਹੜੀ ਤੁਸੀਂ ਦੱਸ ਦਿਓ, ਤੁਹਾਨੂੰ ਬਾਈਟ ਦੇ ਦਿਓ। ਬਾਈਟ ਨਹੀਂ, ਸਾਡਾ ਤਾਂ ਰਾਈਟ ਆ ਤੁਹਾਨੂੰ ਪੁੱਛਣ ਦਾ। ਦੱਸੋ, ਜਿਹੜੇ ਉਹਨਾਂ ਨੇ ਤੁਹਾਡੇ ਤੇ ਐਲੀਗੇਸ਼ਨ ਨੇ, ਉਹਨਾਂ ਨੂੰ ਤੁਸੀਂ ਖੰਡਨ ਕਰੋ।
ਦਿਖਾ ਦਿਓ ਮੈਨੂੰ।
ਨਹੀਂ, ਉਹ ਹੁਣ ਮਾਤਾ ਫਿਰ ਰਹੀ ਹੈ 4 ਮਹੀਨਿਆਂ ਤੋਂ ਪੈਨਸ਼ਨ ਨੂੰ, ਤੁਸੀਂ ਦੱਸੋ ਉਹਨਾਂ ਦਾ। ਮੈਂ ਸੋਨੀ ਸਿੰਘ, Desh Duniya ਚੈਨਲ, ਨਾਭਾ। ਅੱਜ ਅਸੀਂ ਨਗਰ ਕੌਂਸਲਰ ਨਾਭਾ ਵਿਖੇ ਪਹੁੰਚੇ ਹਾਂ ਤੇ ਮੁਲਾਜ਼ਮਾਂ ਨੂੰ 20-20, 25-25 ਸਾਲ ਜੌਬ ਕਰਨ ਤੋਂ ਬਾਅਦ ਵੀ ਜਿਹੜਾ ਉਹਨਾਂ ਦਾ ਬਣਦਾ ਹੱਕ ਹੈ ਵੀ ਜਿਹੜਾ ਪੈਨਸ਼ਨ ਦਾ ਫਾਰਮ ਆ, ਉਹ ਭਰਿਆ ਜਾਣਾ ਚਾਹੀਦਾ ਨਗਰ ਕੌਂਸਲ ਵੱਲੋਂ, ਕਿ ਅੱਜ ਵੀ ਉਹ ਖੱਜਲ ਖੁਆਰ ਹੋ ਰਹੇ ਨੇਗੇ, ਕਿਉਂਕਿ ਇੱਕ ਆਸ ਹੁੰਦੀ ਹੈਗੀ ਨੌਕਰੀ ਤੋਂ ਬਾਅਦ ਪੈਨਸ਼ਨ ਦੀ, ਤੇ ਬੜੇ ਅਜੀਬ ਕਹਾਣੀ ਹੈ। ਤੇ ਅਸੀਂ ਅੱਜ ਗੱਲਬਾਤ ਕਰਦੇ ਹਾਂ ਉਹਨਾਂ ਨਾਲ, ਮੀਨਾ ਮਨੋਹਰ ਨੇ। ਹਾਂਜੀ।
ਹੈਲੋ।
ਹਾਂਜੀ।
ਤੇ ਦੇਖੋ ਜੀ, ਇੰਨੇ ਮਹੀਨੇ ਹੋ ਗਏ, ਸਾਡੀ ਪੈਨਸ਼ਨ ਨਹੀਂ ਮਿਲ ਰਹੀ ਹੈਗੀ ਤੇ ਨਾਲ ਕਾਗਜ਼ ਭੇਜਦੇ ਆ ਨਾ ਕੁਛ ਭੇਜਦੇ। ਦੱਸੋ ਗੁਜ਼ਾਰਾ ਕਿਵੇਂ ਕਰੀਏ ਜੀ? 3 ਮਹੀਨੇ ਹੋ ਗਏ ਜੀ।
ਉਹਨੂੰ ਰਿਟਾਇਰ ਹੋਣ ਨੂੰ ਕਿੰਨਾ ਚਿਰ ਹੋ ਗਿਆ?
3 ਮਹੀਨੇ ਹੋ ਗਏ ਜੀ।
ਠੀਕ ਹੈ ਵੀ ਜਿਹੜੇ ਤੁਹਾਡੇ ਫਾਰਮ ਨੇ
ਹਾਂ, ਉਹ ਇੱਥੇ ਹੀ ਪਏ ਨੇ ਜੀ ਸਾਡੇ, ਭੇਜਦੇ ਨਹੀਂ ਹੈਗੇ।
ਠੀਕ ਹੈ ਜੀ, ਜਿਹੜੇ ਤੁਹਾਡੇ ਨਾਲ ਰਿਟਾਇਰ ਹੋਏ ਸੀ?
ਉਹਨਾਂ ਦੇ ਭੇਜਤੇ ਜੀ।
ਉਦੋਂ ਬਾਅਦ ਜਿਹੜੇ 28 ਅਪ੍ਰੈਲ, ਜਿਹੜੇ 28 ਮਾਰਚ ਨੂੰ, 30 ਮਾਰਚ, 31 ਮਾਰਚ ਨੂੰ ਰਿਟਾਇਰ ਹੋਏ ਨੇ, ਉਹਨਾਂ ਦੇ
ਹਾਂ, ਉਹਨਾਂ ਦੇ ਭੇਜਤੇ ਜੀ, ਮੇਰੇ ਨਹੀਂ ਭੇਜ ਰਹੇ ਹੈਗੇ।
ਜਿਹੜੇ 30 ਅਪ੍ਰੈਲ ਨੂੰ ਰਿਟਾਇਰ ਹੋਏ ਨੇ, ਉਹਨਾਂ ਦੇ ਵੀ ਭੇਜ ਤੁਹਾਡੇ ਨਾਲ ਇਹ ਪੱਖਪਾਤ ਕਿਉਂ ਕਰਿਆ ਜਾ
ਸਭ ਦੇ ਭੇਜਤੇ ਜੀ, ਮੇਰੇ ਕਿਆ ਪਤਾ ਜੀ, ਉਹ ਕਹਿੰਦੇ ਆ ਜੀ ਪੈਸੇ ਦਿਓ, ਰਿਸ਼ਵਤ ਮੰਗਦੇ ਆ ਜੀ। ਅਸੀਂ ਸਾਡੇ ਕੋਲ ਹੈ ਨਹੀਂ ਜੀ, ਕਿੱਥੋਂ ਘਰ ਦਾ ਗੁਜ਼ਾਰਾ ਮਸੀਂ ਚਲਾਉਂਦੇ ਆ ਜੀ। 3 ਮਹੀਨੇ ਹੋ ਗਏ ਵਿਹਲੇ ਬੈਠੇ ਆ ਜੀ। ਪਹਿਲਾਂ ਤਨਖਾਹ ਨਹੀਂ ਸੀ ਕਰਦੇ ਸੀਗੇ, ਹੁਣ ਦੱਸੋ ਕਿੱਥੋਂ ਕਰੀਏ ਜੀ।
ਬੜੇ ਦੁੱਖ ਦੀ ਗੱਲ ਹੈ ਜਿੱਥੇ ਮਾਨ ਸਾਹਿਬ ਇਹ ਗੱਲ ਕਹਿ ਰਹੇ ਨੇਗੇ, ਜਿੱਥੇ ਜ਼ੀਰੋ ਟੋਲ ਤੇ ਇਹ ਗੱਲ ਕਹੀ ਗਈ ਹੈ ਵੀ ਅਸੀਂ ਕਿਸੇ ਵੀ ਤਰ੍ਹਾਂ ਦੀ ਕਰਪਸ਼ਨ ਦੇ ਨਾਲ ਅਸੀਂ ਉਸ ਨੂੰ ਸਾਫ਼ ਕਰਾਂਗੇ, ਤੇ ਅੱਜ ਜਿਹੜੀ ਬਿਲਕੁਲ ਥੱਲੇ ਵਾਲੀ ਪੌੜੀ ਹੈ, ਜਿਹੜੀ ਫੋਰਥ ਕਲਾਸ ਦੇ ਵਿੱਚ ਜਿਹੜਾ ਸਾਰਾ ਸ਼ਹਿਰ ਨੂੰ ਸਾਫ਼ ਕਰਦੇ ਨੇ, ਆਪਦੇ 30 ਤੋਂ 35 ਸਾਲ ਉਹਨਾਂ ਨੇ ਗੁਜ਼ਾਰ ਕੇ ਵੀ ਅੱਜ ਵੀ ਉਹਨਾਂ ਨੂੰ ਅੱਖਾਂ ਟੱਟ ਟੱਟ ਦੇਖਣਾ ਪੈ ਰਿਹਾ, ਤੇ ਬੜੇ ਜਿਹੜੇ ਪਰਿਵਾਰ ਦੇ ਹਾਲਾਤ ਨੇ ਤਰਸਪੂਰ ਨੇ। ਅਸੀਂ ਗੱਲ ਕਰਦੇ ਹਾਂ ਜੀ ਪ੍ਰਧਾਨ ਸਾਹਿਬ ਨਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਸੋਨੀ ਜੀ, ਮੈਂ ਪਹਿਲਾਂ ਵੀ ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਤੁਹਾਡੇ ਮਾਧਿਅਮ ਦੇ ਰਾਹੀਂ ਸਾਡੇ ਜਿਹੜੇ ਸਫਾਈ ਸੇਵਕ ਨੇ, ਉਹਨਾਂ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਨੇ, ਜਿੰਨੀਆਂ ਸਾਡੀਆਂ ਮੰਗਾਂ ਨੇ, ਉਹ ਪੂਰੇ ਪੰਜਾਬ ਦੇ ਵਿੱਚ ਪਹੁੰਚਦੀਆਂ ਨੇ।
ਹਾਂਜੀ, ਸਾਡਾ ਫਰਜ਼ ਆ ਹਰ ਇੱਕ ਚੀਜ਼ ਨੂੰ ਨਿਡਰਤਾ ਨਾਲ ਰੱਖਣਾ।
ਹਾਂਜੀ, ਤੇ ਅੱਜ ਦੇ ਵਿਸ਼ਾ ਇਹ ਹੈ ਜੀ, ਜਿਹੜਾ ਅਸੀਂ ਅੱਜ ਇਕੱਠੇ ਹੋਏ ਹਾਂ, ਤਾਂ ਤੁਸੀਂ ਇਹ ਦੇਖੋ, ਅੱਜ ਬੜੇ ਦੁੱਖ ਦੀ ਗੱਲ ਆ ਕਿ ਸਾਡਾ ਭਾਈਚਾਰਾ ਜਿਹੜਾ ਵਾਲਮੀਕੀ ਸਮਾਜ ਦਾ ਭਾਈਚਾਰਾ ਆ, ਉਹ 25-30 ਸਾਲ ਆਪਣੀ ਸਰਵਿਸ ਪੂਰੀ ਕਰਦਾ, ਸਫਾਈ ਦਾ ਕੰਮ ਕਰਦਾ, ਗੰਦਗੀ ਦਾ ਕੰਮ ਕਰਦਾ, ਉਹ ਤੋਂ ਬਾਅਦ ਵੀ ਉਹਨੂੰ ਤੰਗ ਪਰੇਸ਼ਾਨ ਹੋਣਾ ਪੈਂਦਾ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਰਿਟਾਇਰ ਹੋਣ ਤੋਂ ਬਾਅਦ ਵੀ। ਹੁਣ ਤੁਸੀਂ ਇਹ ਦੇਖੋ, ਤੁਸੀਂ ਗੱਲ ਕਰਕੇ ਹਟੇ ਹੋ, ਤੁਹਾਨੂੰ ਅੱਜ ਦਾ ਕੇਸ ਸਮਝਾਉਂਦੇ ਆ। ਇੱਕ ਮੀਨਾ ਵਾਈਫ ਆਫ ਮਨੋਹਰ ਨੇ ਜੀ, ਜਿਨ੍ਹਾਂ ਨੂੰ 28 ਫਰਵਰੀ ਦੇ ਵਿੱਚ ਰਿਟਾਇਰਮੈਂਟ ਹੋਈ ਸੀ।
ਤੇ ਉਹਨਾਂ ਦੇ ਨਾਲ ਇੱਕ ਮੁਲਾਜ਼ਮ ਹੋਰ ਰਿਟਾਇਰ ਹੋਏ ਸੀ ਤੇ ਉਸ ਤੋਂ ਬਾਅਦ ਵੀ 31 ਮਾਰਚ ਨੂੰ ਦੋ ਮੁਲਾਜ਼ਮ ਰਿਟਾਇਰ ਹੋਏ ਨੇ। ਉਸ ਤੋਂ ਬਾਅਦ 1 ਅਪ੍ਰੈਲ ਨੂੰ ਵੀ, 30 ਅਪ੍ਰੈਲ ਨੂੰ ਵੀ ਇੱਕ ਮੁਲਾਜ਼ਮ ਰਿਟਾਇਰ ਹੋਇਆ। ਤਾਂ ਪੰਜ ਛੇ ਰਿਟਾਇਰਮੈਂਟਾਂ, ਤਕਰੀਬਨ ਪੰਜ ਰਿਟਾਇਰਮੈਂਟਾਂ ਹੋ ਚੁੱਕੀਆਂ ਨੇ। ਪੰਜਾਂ ਦੇ ਜਿਹੜੇ ਕੇਸ ਫਾਈਲ ਨੇ, ਜਿਹੜੀਆਂ ਫਾਈਲਾਂ ਉਰੇ ਤੋਂ ਪੈਨਸ਼ਨ ਕੇਸ ਵਾਸਤੇ ਭੇਜੀਆਂ ਜਾਂਦੀਆਂ ਨੇ, ਉਹ ਨਗਰ ਕੌਂਸਲ ਵੱਲੋਂ ਉਹਨਾਂ ਦੀ ਫਾਈਲ ਭੇਜ ਦਿੱਤੀ ਗਈ ਆ ਤੇ ਕੱਲੀ ਮੀਨਾ ਮਨੋਹਰ ਆ ਜਿਹੜੀ, ਮੀਨਾ ਵਾਈਫ ਆਫ ਮਨੋਹਰ, ਇਹਨਾਂ ਦੀ ਫਾਈਲ ਆ ਜਿਹੜੀ ਉਹ ਹੁਣ ਤੱਕ ਰੋਕੀ ਹੋਈ ਆ। ਉਹਦਾ ਕਾਰਨ ਨਹੀਂ ਪਤਾ ਕਾਹਦੇ ਲਈ ਰੋਕੀ ਹੋਈ ਆ। ਸਾਰੇ ਡਾਕੂਮੈਂਟ ਪੂਰੇ ਨੇ, ਕਿਉਂਕਿ ਇਹ ਇਕੱਲੇ ਹੀ ਨੇ ਜਿਨ੍ਹਾਂ ਦੀ ਫਾਈਲ ਰੋਕੀ ਹੋਈ ਆ, ਹੁਣ ਤੱਕ ਨਹੀਂ। ਜੇ ਅਸੀਂ ਗੱਲ ਕੀਤੀ ਵੀ ਉਹ ਫਾਈਲ ਰੋਕੀ ਕਿਉਂ ਹੋਈ ਆ, ਤਾਂ ਕਹਿੰਦੇ ਜੀ ਈਓ ਸਾਹਿਬ ਦੇ ਸਾਈਨ ਰਹਿੰਦੇ ਨੇ। ਕੀ ਗੱਲ ਕੀ ਈਓ ਸਾਹਿਬ 3 ਮਹੀਨੇ ਤੋਂ ਆਏ ਨਹੀਂ ਸੀ ਜਿਹੜਾ ਉਹਨਾਂ ਦੇ ਸਾਈਨ ਰਹਿੰਦੇ ਨੇ? ਉਹਨਾਂ ਉੱਪਰ ਇਹ ਸਵਾਲ ਉੱਠਦਾ ਹੈ ਵੀ ਉਹ ਕਹਿੰਦੇ ਈਓ ਸਾਹਿਬ ਦੇ ਸਾਈਨ ਰਹਿੰਦੇ ਨੇ, ਬਾਕੀਆਂ ਤੇ ਈਓ ਸਾਹਿਬ ਦੇ ਸਾਈਨ ਹੋ ਗਏ, ਜਿਨ੍ਹਾਂ ਦੇ ਉਹਨਾਂ ਦੇ ਨਾਲ ਦੇ ਵੀ ਹੋਏ ਸੀ ਰਿਟਾਇਰ, ਉਹਨਾਂ ਦੇ ਵੀ ਸਾਈਨ ਹੋ ਗਏ, ਜਿਹੜੇ ਉਹਨਾਂ ਤੋਂ ਬਾਅਦ ਵੀ ਰਿਟਾਇਰ ਹੋਏ ਨੇ ਮਾਰਚ ਦੇ ਵਿੱਚ, ਅਪ੍ਰੈਲ ਦੇ ਵਿੱਚ, ਉਹਨਾਂ ਦੇ ਵੀ ਈਓ ਸਾਹਿਬ ਦੇ ਸਾਈਨ ਹੋ ਗਏ। ਈਓ ਸਾਹਿਬ ਦੇ ਸਾਈਨ ਕੱਲੀ ਇਹ ਫਾਈਲ ਤੇ ਕਿਉਂ ਨਹੀਂ ਹੋਏ? ਬੜੀ ਦੁੱਖ ਦੀ ਗੱਲ ਆ, ਕਿਉਂਕਿ ਜਿਹੜਾ ਸਟਾਫ ਬੈਠਾ ਆ, ਜਿਨ੍ਹਾਂ ਨੇ ਫਾਈਲ ਤਿਆਰ ਕਰਕੇ ਭੇਜਣੀ ਆ, ਅਸੀਂ ਸਮਾਜ ਨੂੰ ਕਹਿੰਦੇ ਆ ਵੀ ਸਾਡਾ ਵਾਲਮੀਕੀ ਸਮਾਜ ਆ ਜਿਹੜਾ, ਵਾਲਮੀਕੀ ਸਮਾਜ ਨੂੰ ਅੱਗੇ ਆਉਣਾ ਚਾਹੀਦਾ ਆ। ਵਾਲਮੀਕੀ ਸਮਾਜ ਦੇ ਜਿਹੜੇ ਨੁਮਾਇੰਦੇ ਨੇ, ਸਾਡੇ ਭਾਈਚਾਰਾ ਆ, ਉਹ ਵਧੀਆ ਸੀਟਾਂ ਤੇ ਬੈਠਣਾ ਚਾਹੀਦਾ, ਪੜ੍ਹਿਆ ਲਿਖਿਆ ਹੋਣਾ ਚਾਹੀਦਾ, ਕਲਰਕਾਂ ਦੀ ਸੀਟਾਂ ਤੇ ਬੈਠਣਾ ਚਾਹੀਦਾ। ਪਰ ਜੇ ਮੈਂ ਕਹਿੰਦਾ ਸਾਡੇ ਭਾਈਚਾਰੇ ਦੇ ਕਲਰਕ ਇੱਦਾਂ ਦੇ ਹੋਣਗੇ ਤਾਂ ਸਾਨੂੰ ਤਰੱਕੀਆਂ ਨਹੀਂ ਚਾਹੀਦੀਆਂ, ਕਿਉਂਕਿ ਸਾਡਾ ਭਾਈਚਾਰਾ ਹੀ ਇਹਦੇ ਉੱਪਰ ਕਲਰਕੀ ਦੀ ਸੀਟ ਤੇ ਬੈਠਾ ਆ, ਉਹਨੇ ਸਾਡਾ ਭਾਈਚਾਰੇ ਦਾ ਹੀ ਘਾਣ ਕਰ ਰੱਖਿਆ ਆ। ਸਾਡੇ ਭਾਈਚਾਰੇ ਤੋਂ ਦੇਖੋ ਰਿਸ਼ਵਤ ਲਈ ਜਾਂਦੀ ਹੈ, ਕਹਿੰਦੇ ਜੀ ਉੱਚ ਅਧਿਕਾਰੀਆਂ ਨੂੰ ਉੱਪਰ ਪੈਸੇ ਦੇਣੇ ਪੈਂਦੇ ਨੇ। ਮੈਂ ਇੱਕ ਗੱਲ ਦਾ ਸਵਾਲ ਪਾਉਨਾ ਨਗਰ ਕੌਂਸਲ ਨੂੰ ਵੀ ਜਿਹੜੇ ਉੱਚ ਅਧਿਕਾਰੀਆਂ ਨੂੰ ਉੱਪਰ ਪੈਨਸ਼ਨ ਕੇਸ ਵਾਸਤੇ ਪੈਸੇ ਭੇਜਣੇ ਪੈਂਦੇ ਨੇ, ਉਹ ਸਾਨੂੰ ਉੱਚ ਅਧਿਕਾਰੀਆਂ ਦਾ ਨਾਮ ਦਿੱਤਾ ਜਾਵੇ ਤਾਂ ਜੋ ਅਸੀਂ ਸਿੱਧੇ ਡਾਇਰੈਕਟ ਜਾ ਕੇ ਮਿਲੇ ਵੀ ਤੁਸੀਂ ਇਹ ਪੈਨਸ਼ਨ ਕੇਸ ਜਿਹੜਾ ਤਿਆਰ ਕਰਕੇ ਦਿੰਦੇ ਹੋ ਸਾਡੇ ਮੁਲਾਜ਼ਮ ਦਾ, ਵੀ ਉਹ ਕੇਸ ਵਾਸਤੇ ਵੀ ਪੈਸੇ ਲੱਗਦੇ ਨੇ। ਤੇ ਮੈਂ ਇਹ ਗੱਲ ਨੂੰ, ਜੇ ਇਹਨਾਂ ਦੀ ਪੈਨਸ਼ਨ ਕੇਸ ਆ ਜਿਹੜਾ ਨਹੀਂ ਭੇਜਿਆ ਗਿਆ, ਸਾਨੂੰ ਹਰ ਗੱਲ ਪਿੱਛੇ ਕਿਸੇ ਨੇ ਆਪਣਾ ਮੈਡੀਕਲ ਲੈਣਾ ਆ, ਕਿਸੇ ਨੇ ਆਪਣੇ ਬਕਾਇਦੇ ਚੈੱਕ ਕਰਾਉਣੇ ਨੇ, ਚੈੱਕ ਕਟਾਉਣੇ ਨੇ, ਤਾਂ ਹਰ ਕੇਸ ਵਾਸਤੇ ਇਹਨਾਂ ਨੇ ਆਪਣੀਆਂ ਕੀਮਤਾਂ ਨੇ ਜਿਹੜੀਆਂ ਫਿਕਸ ਕੀਤੀਆਂ ਹੋਈਆਂ ਨੇ। ਪੈਨਸ਼ਨ ਕੇਸ ਦੇ ਵਾਸਤੇ ਅਲੱਗ ਪੈਸੇ ਫਿਕਸ ਕੀਤੇ ਹੋਏ ਨੇ ਤੇ ਜਿਹੜੇ ਆਪਣੇ ਮੈਡੀਕਲ ਕਰਵਾਉਣੇ ਨੇ ਉਹਦੇ ਅਲੱਗ ਪੈਸੇ ਫਿਕਸ ਕੀਤੇ ਹੋਏ ਨੇ। ਜੇ ਕਿਸੇ ਨੇ ਆਪਣੇ ਬਕਾਏ ਦਾ ਚੈੱਕ ਕਟਵਾਉਣਾ ਆ, ਉਹਦੇ ਵਾਸਤੇ ਅਲੱਗ ਪੈਸੇ ਫਿਕਸ ਕੀਤੇ ਹੋਏ ਨੇ। ਇੱਥੇ ਤੱਕ ਤਨਖਾਹਾਂ ਦੇ ਚੈੱਕ ਵੀ ਦੋ ਦੋ ਦਿਨ ਜੇਬ ਦੇ ਵਿੱਚ ਪਾ ਕੇ ਘੁੰਮਦੇ ਰਹਿੰਦੇ ਨੇ ਤਾਂ ਜੋ ਮੁਲਾਜ਼ਮ ਇਹਨਾਂ ਦੀਆਂ ਆ ਕੇ ਅੱਗੇ ਪਿੱਛੇ ਮਿੰਨਤਾਂ ਕਰੇ। ਮੈਂ ਇਹ ਗੱਲ ਨੂੰ ਐਸਸੀ ਕਮਿਸ਼ਨ ਤੱਕ ਵੀ ਲੈ ਕੇ ਜਾਊਂਗਾ, ਜਿੰਨਾ ਮੇਰੇ ਤੋਂ ਹੋ ਸਕਦਾ ਮੈਂ ਇਹ ਮੁਲਾਜ਼ਮ ਦੀ ਬਦਲੀ ਕਰਾ ਕੇ ਹਟੂੰਗਾ। ਐਸਸੀ ਕਮਿਸ਼ਨ ਤੇ ਵੀ ਲੈ ਕੇ ਜਾਊਂਗਾ, ਹਿਊਮਨ ਰਾਈਟ ਤੇ ਵੀ ਲੈ ਕੇ ਜਾਊਂਗਾ। ਮੈਂ ਬੇਨਤੀ ਕਰਦਾ ਖਾਸ ਤੌਰ ਸਫਾਈ ਕਰਮਚਾਰੀ ਕਮਿਸ਼ਨ ਚੇਅਰਮੈਨ ਸਾਹਿਬ ਸ਼੍ਰੀ ਚੰਦਨ ਗਰੇਵਾਲ ਜੀ ਨੂੰ ਵੀ ਇਹ ਗੱਲ ਦੇ ਉੱਪਰ ਖਾਸ ਕਰਕੇ ਗੌਰ ਕੀਤੀ ਜਾਵੇ। ਤਾਂ ਮੈਂ ਲੋਕਲ ਬਾਡੀ ਮੰਤਰੀ ਸਾਹਿਬ ਨੂੰ ਵੀ, ਡਾਇਰੈਕਟਰ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਇਹ ਮੁਲਾਜ਼ਮ ਨੂੰ, ਜਿਹੜਾ ਇਹ ਕਲਰਕ ਆ, ਇਹਨੂੰ ਡਾਇਰੈਕਟਰ ਆਫਿਸ ਚੰਡੀਗੜ੍ਹ ਮੀਟਿੰਗ ਦੇ ਵਿੱਚ ਸੱਦਿਆ ਜਾਵੇ। ਤਾਂ ਮੈਂ ਇਹ ਗੱਲ ਦਾ ਇੱਕ ਇਹਨੂੰ ਇਹ ਵੀ ਇਸ ਗੱਲ ਦੀ ਇਹਦੇ ਅੱਖਾਂ ਖੋਲ੍ਹਣੀਆਂ ਚਾਹੁੰਦਾ ਕਿ ਜੇ ਸਾਡੇ ਸਮਾਜ ਦਾ ਹੋ ਕੇ ਤੂੰ ਸਾਡੇ ਸਮਾਜ ਨੂੰ ਹੀ ਦੱਬਣਾ, ਤਾਂ ਸਾਨੂੰ ਸਾਡੇ ਸਮਾਜ ਦੀ ਰਾਖੀ ਕਰਨੀ ਆਉਂਦੀ ਆ। ਅਸੀਂ ਆਪਣੇ ਸਮਾਜ ਦੀ ਰਾਖੀ ਕਰਾਂਗੇ। ਇਹੋ ਜਿਹੇ ਜਿਹੜੇ ਸਾਡੇ ਸਮਾਜ ਦੇ ਗੱਦਾਰ ਨੇ, ਉਹਨਾਂ ਦੇ ਖਿਲਾਫ ਅਸੀਂ ਆਵਾਜ਼ ਚੱਕਾਂਗੇ। ਤਾਂ ਮੈਂ ਇਹ ਮੁਲਾਜ਼ਮ ਦੀ ਇੱਥੋਂ ਬਦਲੀ ਕਰਾ ਕੇ ਛੱਡੂੰਗਾ ਜਿਹੜਾ ਸਾਡੇ ਭਾਈਚਾਰੇ ਨੂੰ ਤੰਗ ਕਰ ਰਿਹਾ। ਅੱਜ ਇੱਕ ਨੂੰ ਕਰਿਆ ਤਾਂ ਅੱਗੇ ਨੂੰ ਵੀ ਹੋਰ ਸਾਡੀਆਂ ਰਿਟਾਇਰਮੈਂਟਾਂ ਆਉਣੀਆਂ ਨੇ। ਸਾਡਾ ਭਾਈਚਾਰਾ ਜਿਹੜਾ, ਸਾਡਾ ਸਫਾਈ ਸੇਵਕ ਆ ਜਿਹੜਾ ਸਾਰੀ ਜ਼ਿੰਦਗੀ ਗੰਦਗੀ ਦੇ ਨਾਲ ਲੜਦਾ, ਗੰਦਗੀ ਦੇ ਨਾਲ ਲੜਨ ਤੋਂ ਬਾਅਦ ਇਹ ਲੋਕ ਗੰਦਿਆਂ ਦੇ ਨਾਲ ਲੜਨਾ ਪੈਂਦਾ ਹੈ ਜਿਹੜੇ ਰਿਸ਼ਵਤਖੋਰ ਨੇ। ਮਾਨ ਸਾਹਿਬ ਨੇ ਕੁਝ ਦਿਨ ਪਹਿਲਾਂ ਬਿਆਨ ਲਾਇਆ ਸੀ ਆਪਣਾ, ਮੁੱਖ ਮੰਤਰੀ ਸਾਹਿਬ ਨੇ ਵੀ, ਕਿ ਕਰਪਸ਼ਨ ਕਿਤੇ ਵੀ ਹੋ ਰਹੀ ਆ, ਕਿਸੇ ਵੀ ਸ਼ਹਿਰ ਦੇ ਵਿੱਚ ਹੋ ਰਹੀ ਆ, ਕਿਸੇ ਵੀ ਮਹਿਕਮੇ ਦੇ ਵਿੱਚ ਹੋ ਰਹੀ ਆ, ਚਾਹੇ ਉਹ ਸਾਡੇ ਹੀ ਕਿਸੇ ਮਹਿਕਮੇ ਦਾ ਆ, ਸਾਡੀ ਪਾਰਟੀ ਦਾ ਆ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਐਮਐਲਏ ਸਾਹਿਬ ਨੇ ਵੀ ਬਿਆਨ ਲਾਇਆ ਸੀ ਵੀ ਕਰਪਸ਼ਨ ਕਿਤੇ ਵੀ ਹੋ ਰਹੀ ਆ, ਕਿਸੇ ਵੀ ਦਫ਼ਤਰ ਦੇ ਵਿੱਚ ਹੋ ਰਹੀ ਆ, ਅਸੀਂ ਉਹਨੂੰ ਸਿੱਧਾ ਸਸਪੈਂਡ ਕਰਾਂਗੇ। ਮੈਂ ਬੇਨਤੀ ਕਰਦਾ, ਹੁਣ ਮੈਂ ਦੇਖਣਾ ਚਾਹੁੰਦਾ ਇਹ ਬਿਆਨ ਨੇ ਜਿਹੜੇ ਸਿਰਫ ਕਿਤਾਬਾਂ ਦੇ ਵਿੱਚ ਔਰ ਵੀਡੀਓ ਦੇ ਵਿੱਚ ਹੀ ਨਾ ਹੋਣ, ਵੀ ਇਹ ਬਿਆਨ ਨੇ ਜਿਹੜੇ ਸੱਚੇ ਨੇ, ਤਾਂ ਇਹ ਮੁਲਾਜ਼ਮ ਦੇ ਉੱਪਰ ਕਾਰਵਾਈ ਹੁੰਦੀ ਆ ਜਾਂ ਨਹੀਂ ਹੁੰਦੀ। ਅਸੀਂ ਇਹ ਗੱਲ ਦੀ ਤੁਹਾਨੂੰ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਇਸ ਗੱਲ ਵੱਲ ਖਾਸ ਤੌਰ ਧਿਆਨ ਦਿੱਤਾ ਜਾਵੇ। ਜਿਹੜੇ ਮੁਲਾਜ਼ਮ ਇਹੋ ਜਿਹੇ ਸੀਟਾਂ ਤੇ ਬੈਠ ਕੇ ਆਪਣੀ ਮਨਮਾਨੀ ਕਰਦੇ ਨੇ ਔਰ ਸਾਡੇ ਸਫਾਈ ਸੇਵਕਾਂ ਦੀ ਉੱਪਰ ਲੁੱਟ ਕਰਦੇ ਨੇ, ਸ਼ੋਸ਼ਣ ਕਰਦੇ ਨੇ, ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਸ ਮੁਲਾਜ਼ਮ ਨੂੰ ਨਗਰ ਕੌਂਸਲ ਨਾਭਾ ਦੇ ਵਿੱਚੋਂ ਬਦਲਿਆ ਜਾਵੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸੋਨੀ ਸਿੰਘ, Desh Duniya ਚੈਨਲ ਨਾਭਾ। ਹਾਂਜੀ, ਜੋ ਪੈਨਸ਼ਨਰਾਂ ਨੂੰ ਜੋ ਨਗਰ ਕੌਂਸਲ ਦੇ ਵਿੱਚ ਪਰੇਸ਼ਾਨੀ ਆ ਰਹੀਆਂ ਤੀਆਂ ਵੀ 4-4 ਮਹੀਨੇ ਹੋ ਗਏ ਉਹਨਾਂ ਦੀ ਪੈਨਸ਼ਨ ਨਹੀਂ ਮਿਲੀ ਲੱਗੀ ਹੈਗੀ, ਜਿਹੜੇ ਲਾਉਣ ਦਾ ਫਰਜ਼ ਸੀ ਨਗਰ ਕੌਂਸਲਰ ਦਾ। ਤੇ ਅਸੀਂ ਅੱਜ ਅਸ਼ਵਨੀ ਜੀ ਦੇ ਅਕਾਊਂਟ ਬ੍ਰਾਂਚ ਦੇ ਵਿੱਚ ਗਏ ਸੀ ਤੇ ਉਹ ਸਿੱਧੇ ਤੋਂ ਸਿੱਧੇ ਭੱਜਦੇ ਹੋਏ ਆਏ ਨੇ, ਜਿੱਥੇ ਪਹਿਲਾਂ ਵੀ ਉਹ ਵੀਡੀਓ ਤੋਂ ਘੰਟਾ ਚਲੇ ਰਹੇ, ਉਸ ਤੋਂ ਬਾਅਦ ਨਹੀਂ ਉਹ ਚੀਜ਼ ਤੇ ਆਏ। ਹੁਣ ਜਦ ਆਏ ਤੇ ਜਦ ਦੇਖਿਆ ਸੀ ਤੇ ਹੁਣ ਫੇਰ ਉਹ ਆਪਦੀ ਬ੍ਰਾਂਚ ਦੇ ਵਿੱਚੋਂ ਭੱਜਦੇ ਹੋਏ ਆਏ ਨੇ ਤੇ ਗੱਲਬਾਤ ਕਰੀ ਆ। ਉਹਨਾਂ ਨੂੰ ਪੁੱਛਿਆ ਸੀ ਵੀ ਤੁਸੀਂ ਸਾਨੂੰ ਬਾਈਟ ਦਿਓ, ਕਹਿੰਦੇ ਮੈਂ ਬਾਈਟ ਨਹੀਂ ਕਰ ਸਕਦਾ, ਕਿਉਂਕਿ ਦਾਲ ਦੇ ਵਿੱਚ ਕਾਲਾ, ਕਿਤੇ ਨਾ ਕਿਤੇ ਤਿਣਕਾ, ਕਿਉਂਕਿ ਜਿਹੜਾ ਸੱਚਾ ਸੁੱਚਾ ਬੰਦਾ ਉਹਨੂੰ ਬਾਈਟ ਦੇਣ ਦੇ ਵਿੱਚ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ ਹੈਗੀ। ਜੋ ਤੁਸੀਂ ਇਲਜ਼ਾਮ ਲਾਏ ਨੇ, ਇਹਦਾ ਮਤਲਬ ਕਿ ਇਲਜ਼ਾਮਾਂ ਦੇ ਘੇਰੇ 'ਚ ਘੁੰਮਦੇ ਨੇ ਉਹ, ਜਦ ਤੱਕ ਉਹ ਜਿਹੜੀ ਗੱਲਬਾਤ ਆ ਉਹ ਆਪਦੀ ਬਾਈਟ ਤੋਂ ਭੱਜਦੇ ਆਏ ਨੇ। ਤੇ ਜੋ ਪ੍ਰਸ਼ਾਸਨ ਦੇ ਅੱਗੇ ਇਹ ਬੇਨਤੀ ਹੈ ਕਿ ਇਹਨੂੰ ਆਪਦੇ ਧਿਆਨ ਦੇ ਵਿੱਚ ਲਿਆਂਦਾ ਜਾਵੇ, ਜਿੱਥੇ ਤੁਸੀਂ ਇਨਸਾਫ ਦੀ ਗੱਲ ਕਰਦੇ ਹੋ ਤੇ 25-25 ਸਾਲ ਲਾ ਕੇ ਅੱਜ ਇਨਸਾਫ ਦੇ ਲਈ ਭੜਕ ਰਹੇ ਨੇ, ਜਿਨ੍ਹਾਂ ਨੂੰ ਹੁਣ ਤੱਕ ਪੈਨਸ਼ਨ ਨਹੀਂ ਲੱਗੀ। ਤੇ ਪੰਜਾਬ ਸਰਕਾਰ ਇਸ ਵੱਲ ਧਿਆਨ ਦੇਵੇ ਤਾਂ ਕਿ ਜਿਹੜੇ ਆਪਦੀ ਸੇਵਾ ਮੁਕਤ ਹੋ ਕੇ ਜੌਬ ਕਰਕੇ ਜਿਹੜੇ ਸਫਾਈ ਸੇਵਕ ਆ, ਤਾਂ ਕਿ ਉਹਨਾਂ ਨੂੰ ਉਹਦੀ ਪੈਨਸ਼ਨ ਦਾ ਲਾਹਾ ਮਿਲ ਸਕੇ। ਧੰਨਵਾਦ।